ਅੱਜ ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਅਵਤਾਰ ਸਿੰਘ ਜੀ, ਅ, ਅੱਜ ਸੈਂਟਰ ਗਵਰਨਮੈਂਟ ਵੱਲੋਂ ਜਿਹੜੇ ਅਧਿਕਾਰੀ, ਉੱਚ ਅਧਿਕਾਰੀ ਪਹੁੰਚੇ, ਕੈਬਨਿਟ ਮੰਤਰੀ ਪਹੁੰਚੇ ਹੋਏ ਨੇ, ਅ, ਕਿਵੇਂ ਦੇਖਦੇ ਹੋ ਪਿੰਡ ਦੇ ਵਿੱਚ ਆਏ ਨੇ ਤੇ ਵੱਖ-ਵੱਖ ਜਿਹੜੀਆਂ ਜ਼ਮੀਨਾਂ ਜਾਇਜ਼ਾ ਲੈ ਰਹੇ?
ਬਹੁਤ ਵਧੀਆ ਗੱਲ ਹੈ ਜੀ, ਕੇਂਦਰੀ ਮੰਤਰੀ ਇੱਥੇ ਗਰਾਊਂਡ ਲੈਵਲ ਤੇ ਆ ਕੇ ਕਿਸਾਨਾਂ ਦੀ ਨਾਲ ਜਿਹੜੀ ਹੈਗੇ ਆ ਵਿਚਾਰ ਸਾਂਝੇ ਕਰ ਰਹੇ ਆ, ਸਾਡੀਆਂ ਦੁੱਖ ਤਕਲੀਫਾਂ ਵੀ ਸੁਣ ਰਹੇ ਆ। ਬਾਕੀ ਸਾਨੂੰ ਆ ਜਿਹੜੀ ਪਰਾਲੀ ਆ, ਇਹ ਅਸੀਂ ਖੇਤ ਦੇ ਵਿੱਚ ਵਾਹੀ ਆ, ਇਹਦੇ ਲਈ ਸਾਨੂੰ ਐਪਰੀਸ਼ੀਏਟ ਕਰਨ ਲਈ ਆਏ ਆ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਜਿਵੇਂ ਆਲੂਆਂ ਦੀ ਗੱਲ ਕਰੀਏ ਜੀ, ਅ, ਵੱਖ-ਵੱਖ ਜਿਹੜੇ ਕਿਸਾਨ ਇੱਥੇ ਮੌਜੂਦ ਨੇ, ਅ, ਤੁਹਾਡੇ ਵੱਲੋਂ ਕਿਹੜੀ ਚੀਜ਼ ਹੈ ਜਿਹੜੀ ਵੱਖਰੀ ਕੀਤੀ ਗਈ ਹੈ?
ਸਾਡੇ ਵੱਲੋਂ ਇਹ ਆ ਜੀ ਵੀ ਅਸੀਂ ਜਿਹੜੀ ਪਰਾਲੀ ਆ, ਇਹਨੂੰ ਅਸੀਂ ਅੱਗ ਨਹੀਂ ਲਾਉਂਦੇ ਕਾਫੀ ਸਮੇਂ ਤੋਂ।
ਜੀ।
ਉਹ ਪਰਾਲੀ ਅਸੀਂ ਖੇਤ ਦੇ ਵਿੱਚ ਮਿਲਾ ਕੇ ਅਸੀਂ ਆਲੂਆਂ ਦੀ ਫਸਲ ਬੀਜਦੇ ਹਾਂ ਤੇ ਉਹਦੇ ਜੋ ਸਾਨੂੰ ਲਾਭ ਆ, ਉਹ ਅਸੀਂ ਮੰਤਰੀ ਸਾਹਿਬ ਨਾਲ ਸਾਂਝੇ ਕਰਾਂਗੇ ਤੇ ਜੋ ਸਾਨੂੰ ਦਿੱਕਤਾਂ ਆਉਂਦੀਆਂ, ਉਹ ਵੀ ਅਸੀਂ ਸਾਂਝੀਆਂ ਕਰਾਂਗੇ।
ਹੂੰ। ਕਿੰਨੇ ਸਮੇਂ ਤੋਂ ਜਿਹੜੀ ਫਸਲ ਤੁਸੀਂ ਫਸਲ ਨੂੰ ਅੱਗ ਨਹੀਂ ਲਾ ਰਹੇ?
ਅਸੀਂ ਤਕਰੀਬਨ ਦਸ ਬਾਰਾਂ ਸਾਲ ਤੋਂ ਅੱਗ ਨਹੀਂ ਲਾ ਰਹੇ।
ਜੀ, ਜਿਹੜੇ ਕਿਸਾਨ ਹੋਰ ਵੀ ਦੇਖ ਰਹੇ ਹੋਣਗੇ, ਕਿਉਂਕਿ ਜ਼ਿਆਦਾਤਰ ਕਿਸਾਨਾਂ ਦੇ ਵਿੱਚ ਅ, ਯੂਨੀਅਨਾਂ ਆ ਜਾਂਦੀਆਂ ਨੇ, ਉਹਨਾਂ ਦਾ ਕਹਿਣਾ ਕਿ ਅੱਗ ਦੇ ਨਾਲ ਹੀ ਸਾਰਾ ਮਸਲੇ ਦਾ ਹੱਲ ਹੈ। ਕੀ ਲੱਗਦਾ ਤੁਹਾਨੂੰ, ਇਹਨਾਂ ਨੂੰ ਅੱਗ ਲਾਉਣੀ ਚਾਹੀਦੀ ਹੈ?
ਦੇਖੋ ਜੀ, ਕਈ ਵਾਰ ਦਿੱਕਤ ਆ ਜਾਂਦੀ ਹੈ। ਜਿਸ ਤਰ੍ਹਾਂ ਕਣਕ ਦੀ ਫਸਲ ਅਸੀਂ ਪਿਛਲੇ ਸਮੇਂ 'ਚ ਬੀਜੀ ਸੀ ਤਾਂ ਗੁਲਾਬੀ ਸੁੰਡੀ ਦਾ ਹਮਲਾ ਜਿਹੜਾ ਉਹ ਹੋ ਗਿਆ ਸੀ ਤੇ ਫਸਲ ਖਰਾਬ ਹੋ ਗਈ ਸੀ।
ਜੀ।
ਉਹ ਵੀ ਸਹੀ ਸੀਗਾ ਕਿ ਦਿੱਕਤ ਉਹਦੇ ਵਿੱਚ ਆਈ ਸੀਗੀ। ਉਹਦੇ ਲਈ ਵੀ ਸਾਨੂੰ ਜਿਹੜੀਆਂ ਯੂਨੀਵਰਸਿਟੀਆਂ ਉਹ ਹੱਲ ਦੱਸਣਗੀਆਂ ਤੇ ਇਸ ਵਾਰ ਉਹ ਦਿੱਕਤ ਨਹੀਂ ਆਈ। ਪਤਾ ਨਹੀਂ ਤਾਂ ਟੈਂਪਰੇਚਰ ਡਾਊਨ ਸੀ ਜਾਂ ਕੀ ਗੱਲ ਸੀ, ਗੁਲਾਬੀ ਸੁੰਡੀ ਨਹੀਂ ਆਈ। ਤਾਂ ਉਸ ਉਸ ਸਮੇਂ ਜ਼ਰੂਰ ਮਹਿਸੂਸ ਹੁੰਦਾ ਵੀ ਇਦੋਂ ਤਾਂ ਅੱਗ ਲਾ ਕੇ ਬੀਜ ਲੈਂਦੇ, ਖੇਤ ਖਾਲੀ ਰਹਿ ਗਿਆ।
ਹੂੰ। ਬਹੁਤ ਕਿਸਾਨ ਆ ਜਿਹੜੇ ਅ, ਉਹਨਾਂ ਤੋਂ ਜਿਹੜਾ ਅ, ਕਰਜ਼ੇ ਲੈ ਕੇ ਉਹਨਾਂ ਨੇ ਜ਼ਮੀਨ ਪਾਲੀ ਹੁੰਦੀ ਆ, ਅ, ਕੀ ਸਰਕਾਰ ਮਦਦ ਕਰ ਰਹੀ ਹੈ ਉਸ ਨੂੰ ਜਿਹੜੀ ਅ, ਪਰਾਲੀ ਨੂੰ ਨਸ਼ਟ ਕਰਨ ਦੇ ਵਿੱਚ?
ਦੇਖੋ ਜੀ, ਸਰਕਾਰ ਨੇ ਸਾਨੂੰ ਸਬਸਿਡੀ ਦੇ ਉੱਤੇ ਪਿਛਲੇ ਸਮੇਂ ਦੇ ਵਿੱਚ ਸੰਦ ਆ ਜਿਹੜੇ ਮੁਹੱਈਆ ਕਰਾਏ ਆ, ਹਾਲਾਂਕਿ ਉਹ ਸਾਰੇ ਕਿਸਾਨਾਂ ਤੱਕ ਨਹੀਂ ਪਹੁੰਚ ਸਕੇ ਹਾਲੇ ਤੱਕ, ਤੇ ਜਿੰਨੇ ਕੁ ਮੁਹੱਈਆ ਕਰਾਏ ਆ ਜੀ, ਉਸ ਲੈਵਲ ਦੇ ਉੱਤੇ ਤਾਂ ਕਾਫੀ ਜਿਹੜੀ ਹੈਗੀ ਆ ਪਰਾਲੀ ਨੂੰ ਅੱਗ ਨਹੀਂ ਲੱਗੀ।
ਹੂੰ।
ਮੇਰਾ ਨਾਮ ਕਮਲ ਸਿੰਘ ਆ, ਪਿੰਡ ਰਣਸੀਂਹ ਕਲਾਂ।
ਜੀ ਕਮਲ ਜੀ, ਅ, ਲੰਮੇ ਸਮੇਂ ਬਾਅਦ ਜਿਹੜਾ ਹੈਗਾ ਕੇਂਦਰੀ ਮੰਤਰੀ ਇੱਥੇ ਪਹੁੰਚੇ ਆ ਤੇ ਉਹ ਵੱਖ-ਵੱਖ ਜਿਹੜੇ ਉਹਨਾਂ ਦੇ ਹੋਰ ਵੀ ਅਧਿਕਾਰੀ ਪਹੁੰਚੇ ਹੋਏ ਆ। ਤੁਸੀਂ ਕਿਹਾ ਵੀ ਪਰਾਲੀ ਨੂੰ ਅੱਗ ਨਹੀਂ ਲਾਈ ਪਿਛਲੇ ਦਸ ਬਾਰਾਂ ਸਾਲ ਤੋਂ, ਕੀ ਕਾਰਨ ਮੰਨਦੇ ਹੋ ਇਸ ਚੀਜ਼ ਦਾ?
ਹਾਂਜੀ। ਅਸੀਂ ਜੀ ਪਰਾਲੀ ਪਹਿਲਾਂ ਜਦੋਂ ਵਾਹੀ ਸੀ ਵਿੱਚ, ਸਾਨੂੰ ਉਹਦਾ ਬੈਨੀਫਿਟ ਇਹ ਮਿਲਿਆ ਵੀ ਅਸੀਂ ਖਾਦ ਘਟਾ ਲਈ ਆ।
ਜੀ। ਹਾਂ।
ਉਹ ਸਾਨੂੰ ਖਾਦ ਦੇ ਤੌਰ ਤੇ ਸਾਨੂੰ ਡੀਏਪੀ ਵੀ ਉਹਦੇ ਵਿੱਚੋਂ ਮਿਲ ਗਿਆ ਤੇ ਪੋਟਾਸ਼ ਵੀ ਮਿਲ ਗਈ ਆ, ਜਿਹਦੇ ਕਰਕੇ ਅਸੀਂ ਰਸਾਇਣਿਕ ਖਾਦਾਂ ਘਟਾ ਰਹੇ ਆ ਔਰ ਸਾਡਾ ਜਿਹੜਾ ਝਾੜ ਆ ਉਹ ਵੱਧ ਗਿਆ।
ਹੂੰ। ਹੂੰ। ਹੂੰ।
ਇਹ ਚੀਜ਼ ਨੂੰ ਦੇਖ ਕੇ ਅਸੀਂ ਤਾਂ ਪਰਾਲੀ ਵਿੱਚ ਵਾਹੁਣ ਲੱਗ ਗਏ ਸੀ।
ਜੀ।
ਹਾਂਜੀ।
ਤੁਹਾਡੇ ਪਿੰਡ ਦੇ ਸਰਪੰਚ ਨੂੰ ਸਨਮਾਨ ਕਰਨਾ, ਕੀ ਜਿਵੇਂ ਤੁਸੀਂ ਵੱਖ-ਵੱਖ ਕਿਸਾਨ ਇੱਥੇ ਮੌਜੂਦ ਹੋ, ਕੀ ਇੱਥੇ ਸਨਮਾਨ ਸਮਾਰੋਹ ਵੀ ਰੱਖਿਆ ਗਿਆ ਕਿਸਾਨਾਂ ਦਾ?
ਹਾਂਜੀ, ਤੇ ਸ- ਇਹਦੇ ਚ ਅਸੀਂ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਜੀ, ਜੀ ਆਇਆਂ ਆਖਦੇ ਹਾਂ, ਸਾਡੇ ਨਗਰ ਦੇ ਵਿੱਚ ਆਏ ਆ, ਔਰ ਸਰਪੰਚ ਸਾਹਿਬ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਹੜਾ ਸਾਨੂੰ ਐਡੀਆਂ ਐਡੀਆਂ ਸ਼ਖਸੀਅਤਾਂ ਦੇ ਨਾਲ ਮਿਲਣ ਦਾ ਮੌਕਾ ਮਿਲਿਆ।
ਨਾਮ ਮੇਰਾ ਜਗਸੀਰ ਸਿੰਘ ਹੈ ਜੀ।
ਅ, ਕੀ ਅਹੁਦਾ ਸਰ ਤੁਹਾਡਾ?
ਪ੍ਰਧਾਨ ਹੈ ਸਟੱਡੀ ਦਾ ਮੈਂ ਜੀ।
ਜੀ, ਅ, ਜਿਵੇਂ ਸੰਦਾਂ ਨੂੰ ਲੈ ਕੇ ਇਹਨਾਂ ਨੇ ਕਿਹਾ ਕਿ ਅ, ਮਤਲਬ ਸਰਕਾਰ ਨੂੰ ਥੋੜੇ ਹੋਰ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਅ, ਸੁਵਿਧਾਵਾਂ ਦੇਣੀਆਂ ਚਾਹੀਦੀਆਂ ਨੇ, ਕਿਵੇਂ ਦੇਖਦੇ ਹੋ ਇਹ ਚੀਜ਼?
ਸਾਨੂੰ ਜੀ ਸੰਦ ਹੋਣੇ ਚਾਹੀਦੇ, ਸਹੀ ਸੁਪਰ ਸੀਡਰ ਚਾਹੀਦੇ ਆ।
ਜੀ।
ਅਲਟਾਵੇਂ ਹਲ ਚਾਹੀਦਾ ਸਟੇਡੀ ਦੇ ਵਿੱਚ, ਸਾਡੇ ਸੰਦ ਹੀ ਨਹੀਂ ਦਿੱਤੇ ਹਜੇ ਤੱਕ ਜੀ।
ਹੂੰ।
ਸਾਡੇ ਨਾ ਤਾਂ ਸੁਪਰ ਸੀਟਰ ਸਾਡੀ ਸਟੇਡੀ 'ਚ ਤੇ ਨਾ ਸਾਡੇ ਅਲਟਾਵੇਂ ਹਲ, ਨਾ ਮੱਚਰ ਆ।
ਹੂੰ। ਹੂੰ।
ਹਾਂਜੀ, ਸਾਨੂੰ ਜ਼ਰੂਰਤ ਇਹ ਸੰਦਾਂ ਦੀ ਆ ਤੇ ਇਹ ਅ, ਵਿੱਚ ਵਾਹ ਕੇ ਪਰਾਲੀ, ਆਲੂ ਲਾਜੇ, ਕਣਕ ਬੀਜ ਗਏ, ਇਹ ਸਾਨੂੰ ਜ਼ਰੂਰੀ ਆ। ਸਾਡੀ ਸਟੇਡੀ ਸੰਦ ਪਹਿਲ ਚਾਹੀਦੀ ਆ। ਇਹ ਸਾਡੇ ਜ਼ਿਮੀਂਦਾਰ ਗਰੁੱਪ ਬਣਾ ਕੇ ਲਿਆਏ ਆ, ਉਹ ਫਿਰ ਸਟੇਟ ਦੇ ਕਿਹੜੇ ਪ- ਗਰੀਬ ਬੰਦੇ ਨੂੰ ਚਾਹੀਦੇ, ਉਹਨੂੰ ਸੰਦ ਨਹੀਂ ਮਿਲਦੇ ਇਹ ਜੀ।
ਜੀ। ਜਿਵੇਂ ਕੇਂਦਰੀ ਮੰਤਰੀ ਆਏ ਆ, ਕੀ ਇਹ ਮੰਗ ਰੱਖੀ ਜਾਊਗੀ?
ਹਾਂਜੀ, ਕੇਂਦਰੀ ਮੰਤਰੀ ਨੂੰ ਰੱਖਾਂਗੇ ਮੰਗ ਜੀ ਅਸੀਂ, ਧੰਨਵਾਦ ਉਹਨਾਂ ਦਾ ਕਰਾਂਗੇ ਜੀ ਅਸੀਂ।
ਜੀ।
ਸਾਨੂੰ ਚਾਹੀਦੇ ਸੰਦ ਜੀ ਇਹ।
ਕਮਲ ਜੀ ਨੇ ਕਿਹਾ ਕਿ ਦਸ ਬਾਰਾਂ ਸਾਲ ਤੋਂ ਤੁਸੀਂ ਪਰਾਲੀ ਨੂੰ ਅੱਗ ਨਹੀਂ ਲਾ ਰਹੇ ਹੋ, ਅਹ ਕੀ ਲੱਗਦਾ ਕਿ ਹੋਰ ਕਿਸਾਨਾਂ ਨੂੰ ਅੱਗ ਲਾਉਣੀ ਚਾਹੀਦੀ ਹੈ ਇਸ ਤਰ੍ਹਾਂ?
ਨਹੀਂ ਜੀ, ਕਿਸੇ ਨੂੰ ਨਹੀਂ ਅੱਗ ਲਾਉਣੀ ਚਾਹੀਦੀ। ਸਾਡੇ 'ਚ ਸਾਰੇ ਪਿੰਡ ਚ ਰਣਸੀਂਹ ਕਲਾਂ 'ਚ ਕਿਸੇ ਨੇ ਅੱਗ ਨਹੀਂ ਲਾਈ ਜੀ। ਦਸ ਮੰਡਲੇ ਨੂੰ ਕਿਸੇ ਨੇ ਅੱਗ ਨਹੀਂ ਲਾਈ। ਸਾਰੇ ਸਾਡੇ ਪਿੰਡ ਇੱਕ ਪਹਿਲੇ ਨੰਬਰ ਤੇ ਆਇਆ ਜੀ ਸਾਡਾ ਮੋਗੇ ਜ਼ਿਲ੍ਹੇ 'ਚੋਂ।
ਅੱਗ ਨਾ ਲਾਉਣ ਨਾਲ ਕੋਈ ਫਸਲ ਦੇ ਝਾੜ ਦੇ ਵਿੱਚ ਵਾਧਾ ਹੋਇਆ?
ਨਹੀਂ ਜੀ, ਬ- ਫੁੱਲ ਵਾਧਾ ਹੁੰਦਾ ਜੀ ਕਣਕ 'ਚ ਅੱਗ ਨਾ ਲੱਗੇ। ਹਾਂਜੀ, ਵਾਹਣ ਜੰਮਣ ਲੱਗ ਗਏ, ਕਿਤੇ ਵਾਹਣ ਕੱਲਰ ਸੀ, ਉਹ ਵੀ ਵਾਹਣ ਜੰਮਣ ਲੱਗ ਗਏ ਜੀ। ਹਾਂਜੀ, ਫੁੱਲ ਝਾੜ ਦਿੰਦੇ ਆ ਜੀ। ਫੇਰ ਤਾਂ ਉਹਦੇ ਸਾਰਿਆਂ ਦਾ ਹੀ ਧੰਨਵਾਦ ਕਰਦੇ ਆ ਜੀ।